ਸਤਿ ਸ੍ਰੀ ਅਕਾਲ ਜੀ ਸਾਰੇ ਦੇਸ਼ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ। ਮੈਂ ਤੁਹਾਡਾ ਆਪਣਾ Shanky ਤੇ ਤੁਸੀਂ ਵੇਖ ਰਹੇ ਹੋ ਰੌਲਾ ਜੰਕਸ਼ਨ। ਬਾਈ, ਅੱਜ ਰੌਲਾ ਕਿਸੇ ਨਿੱਕੇ ਮੋਟੇ ਮਸਲੇ ਦਾ ਨਹੀਂ, ਅੱਜ ਰੌਲਾ ਹੈ ਸਾਡੀ ਮਰ ਰਹੀ ਗੈਰਤ ਦਾ। ਅੱਜ ਅਸੀਂ ਉਸ ਮੋੜ ਤੇ ਖੜੇ ਹਾਂ ਜਿੱਥੇ ਸਾਨੂੰ ਆਪਣੇ ਆਪ ਨੂੰ ਸ਼ੀਸ਼ੇ ਦੇ ਸਾਹਮਣੇ ਖੜਾ ਕਰਕੇ ਇੱਕ ਸਵਾਲ ਪੁੱਛਣਾ ਪੈਣਾ ਹੈ ਕਿ ਅਸੀਂ ਸੱਚਮੁੱਚ ਉਹ ਖਰੇ ਪੰਜਾਬੀ ਹਾਂ ਜਿਨ੍ਹਾਂ ਦੀ ਅਣਖ ਦੀਆਂ ਗੱਲਾਂ ਹੁੰਦੀਆਂ ਸੀ, ਜਾਂ ਫਿਰ ਸਾਡੀ ਗੈਰਤ ਸਿਰਫ ਸੋਸ਼ਲ ਮੀਡੀਆ ਦੀਆਂ ਰੀਲਾਂ ਤੇ ਫੋਕੀਆਂ ਪੋਸਟਾਂ ਤੱਕ ਰਹਿ ਗਈ ਹੈ। ਅੱਜ ਗੱਲ ਹੋਵੇਗੀ ਆਰ ਪਾਰ ਦੀ। ਗੱਲ ਕਰਦੇ ਹਾਂ ਉਸ ਗੰਦ ਦੀ ਜੋ ਮਾਡਰਨ ਹੋਣ ਦੇ ਨਾਂ ਤੇ ਸਾਡੇ ਪਰਿਵਾਰਾਂ ਤੇ ਸਾਡੀ ਜਵਾਨੀ ਦੇ ਪੱਲੇ ਪਾਇਆ ਜਾ ਰਿਹਾ ਹੈ। ਹਨੀ ਸਿੰਘ ਨਾਂ ਵੱਡਾ ਹੈ, ਪਰ ਕਰਤੂਤਾਂ। ਦਿੱਲੀ ਦੇ ਕੰਸਰਟ ਵਿੱਚ ਜੋ ਕੁਛ ਇਸ ਬੰਦੇ ਨੇ ਸਟੇਜ ਤੋਂ ਬੋਲਿਆ, ਉਹ ਕੋਈ ਜ਼ੁਬਾਨ ਫਿਸਲਣਾ ਨਹੀਂ ਸੀ, ਉਹ ਇੱਕ ਸੋਚੀ ਸਮਝੀ ਮਾਨਸਿਕਤਾ ਸੀ। ਹਜ਼ਾਰਾਂ ਮੁੰਡੇ ਕੁੜੀਆਂ ਸਾਹਮਣੇ ਖੜੇ ਨੇ ਤੇ ਤੁਸੀਂ ਕਾਰਾਂ ਵਿੱਚ ਗੰਦ ਮੰਦ ਕਰਨ ਦੇ ਤਰੀਕੇ ਸਿਖਾ ਰਹੇ ਹੋ। ਕਿ ਇਸ ਨੂੰ ਗਾਇਕ ਕਹਿੰਦੇ ਨੇ? ਕੀ ਇਸ ਨੂੰ ਗਾਇਕੀ ਕਹਿੰਦੇ ਨੇ? ਹੱਦ ਤਾਂ ਉਦੋਂ ਹੋ ਗਈ ਜਦੋਂ ਬਾਅਦ ਚ ਸਫਾਈ ਦਿੱਤੀ ਕਿ ਮੈਂ ਤਾਂ ਸੈਕਸ ਐਜੂਕੇਸ਼ਨ ਦੇ ਰਿਹਾ ਸੀ। ਬਾਈ, ਸ਼ਰਮ ਕਰੋ, ਸਾਡੇ ਗਾਇਕ ਹੁਣ ਡਾਕਟਰ ਬਣ ਗਏ ਨੇ। ਸਟੇਜਾਂ ਤੇ ਖੜ ਕੇ ਇਹ ਸਭ ਪਰੋਸਣਾ ਕਿਹੜੀ ਤਹਿਜ਼ੀਬ ਹੈ? ਕੀ ਤੁਸੀਂ ਆਪਣੇ ਬੱਚਿਆਂ ਨੂੰ ਇਹ ਸਿਖਾਉਣ ਲਈ ਕੰਸਰਟਾਂ ਵਿੱਚ ਭੇਜਦੇ ਹੋ? ਹੁਣ ਸੁਣੋ ਅਗਲੀ ਗੱਲ। ਜਦੋਂ ਰੌਲਾ ਪਿਆ, ਚਾਰੇ ਪਾਸਿਓਂ ਥੂ ਥੂ ਹੋਈ ਤਾਂ ਜਨਾਬ ਲਾਈਵ ਆ ਕੇ ਮਾਫੀ ਮੰਗਣ ਲੱਗ ਪਏ। ਪਰ ਸਵਾਲ ਇਹ ਹੈ ਕਿ ਇੱਕ ਸੌਰੀ ਕਹਿਣ ਨਾਲ ਉਹ ਜ਼ਹਿਰ ਖਤਮ ਹੋ ਜਾਵੇਗਾ ਜੋ ਤੁਸੀਂ ਹਜ਼ਾਰਾਂ ਮਨਾਂ 'ਚ ਘੋਲ ਦਿੱਤਾ? ਕੀ ਮਾਫੀ ਮੰਗ ਲੈਣ ਨਾਲ ਉਹ ਗੰਦ ਸਾਫ਼ ਹੋ ਜਾਵੇਗਾ ਜੋ ਸਟੇਜ ਤੋਂ ਉਗਲਿਆ ਗਿਆ? ਇਸ ਹਨੇਰੇ ਵਿੱਚ ਸਿਰਫ ਇੱਕ ਬੰਦਾ ਬੋਲਿਆ, ਜਸਬੀਰ ਜੱਸੀ। ਉਸ ਬੰਦੇ ਨੇ ਹਿੱਕ ਠੋਕ ਕੇ ਸੱਚ ਬੋਲਿਆ ਕਿ ਬੇਸ਼ਰਮੀ ਦੀ ਵੀ ਕੋਈ ਹੱਦ ਹੁੰਦੀ ਹੈ। ਪਰ ਬਾਕੀ ਕਲਾਕਾਰ ਕਿੱਥੇ ਗਏ? ਉਹ ਵੱਡੀਆਂ ਵੱਡੀਆਂ ਯੂਨੀਅਨਾਂ ਤੇ ਮਾਂ ਬੋਲੀ ਦੇ ਵਾਰਿਸ ਅੱਜ ਗੂੰਗੇ ਕਿਉਂ ਹੋ ਗਏ? ਕਿ ਸਿਰਫ ਇਸ ਲਈ ਕਿ ਹਨੀ ਸਿੰਘ ਇੱਕ ਬ੍ਰਾਂਡ ਹੈ, ਜਾਂ ਕੋਈ ਨਵਾਂ ਮੁੰਡਾ ਗਲਤੀ ਕਰੇ ਤਾਂ ਤੁਸੀਂ ਉਸ ਨੂੰ ਖਾਣ ਨੂੰ ਪੈਂਦੇ ਹੋ? ਪਰ ਇੱਥੇ ਸਭ ਨੂੰ ਸੱਪ ਸੁੰਘ ਗਿਆ। ਹੁਣ ਮੈਂ ਤੁਹਾਡੇ ਦਿਲ ਤੇ ਸੱਟ ਮਾਰਨ ਲੱਗਾ। ਸਾਡਾ ਪੰਜਾਬੀਆਂ ਦਾ ਦੋਹਰਾ ਚਿਹਰਾ ਦੇਖੋ। ਸਾਨੂੰ ਗੁਰਦਾਸ ਮਾਨ ਸਾਹਿਬ ਵਾਲੀ ਗੱਲ ਯਾਦ ਹੈ। ਉਹਨਾਂ ਦੇ ਮੂੰਹੋਂ ਇੱਕ ਗਲਤ ਸ਼ਬਦ ਨਿਕਲਿਆ, ਉਹਨਾਂ ਨੇ ਹੱਥ ਜੋੜ ਕੇ ਗੋਡੇ ਟੇਕ ਕੇ ਮਾਫੀ ਮੰਗੀ। ਪਰ ਅਸੀਂ ਕੀ ਕੀਤਾ? ਅਸੀਂ ਉਹਨਾਂ ਨੂੰ ਰੱਜ ਕੇ ਜਲੀਲ ਕੀਤਾ, ਕਿਸਾਨੀ ਧਰਨੇ ਤੋਂ ਬੇਇੱਜ਼ਤ ਕਰਕੇ ਕੱਢਿਆ। ਜਿਸ ਬੰਦੇ ਨੇ 40 ਸਾਲ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ, ਉਹਨੂੰ ਅਸੀਂ ਮਾਫ ਨਹੀਂ ਕੀਤਾ। ਪਰ ਦੂਜੇ ਪਾਸੇ ਇਹ ਲੋਕ ਨੇ ਜੋ ਹਰ ਦੂਜੇ ਦਿਨ ਸਾਡੀ ਤਹਿਜ਼ੀਬ ਦੀਆਂ ਧੱਜੀਆਂ ਉਡਾਉਂਦੇ ਨੇ ਤੇ ਅਸੀਂ ਇਹਨਾਂ ਦੇ ਗੀਤਾਂ ਤੇ ਨੱਚਦੇ ਹਾਂ। ਹਨੀ ਸਿੰਘ ਮਾਫੀ ਮੰਗ ਲਵੇ ਤਾਂ ਸਭ ਓਕੇ ਹੈ। ਮਾਨ ਸਾਹਿਬ ਲਈ ਕਾਨੂੰਨ ਹੋਰ ਤੇ ਇਹਨਾਂ ਲਈ ਕੋਈ ਹੋਰ। ਸ਼ਾਇਰ ਨੇ ਸੱਚ ਕਿਹਾ ਸੀ, ਕਿਤੇ ਮੁਆਫੀ ਮੰਗ ਕੇ ਵੀ ਮੁਆਫੀ ਨਾ ਮਿਲੀ, ਕਿਤੇ ਗੁਨਾਹ ਕਰਕੇ ਵੀ ਲੋਕ ਸਲਾਮਾਂ ਕਰਦੇ ਨੇ। ਇਹ ਕੈਸਾ ਦੌਰ ਹੈ ਮੇਰੇ ਪੰਜਾਬ ਦਾ, ਜਿੱਥੇ ਰਹਿਬਰ ਰੋਂਦਾ ਤੇ ਕਸਾਈ ਆਰਾਮ ਕਰਦੇ ਨੇ। ਬਾਈ, ਅਸਲੀ ਕਸੂਰਵਾਰ ਹਨੀ ਸਿੰਘ ਨਹੀਂ, ਅਸਲੀ ਕਸੂਰਵਾਰ ਅਸੀਂ ਹਾਂ। ਉੱਥੇ ਕੰਸਰਟ 'ਚ ਬੈਠੀ ਭੀੜ ਸੀਟੀਆਂ ਮਾਰ ਰਹੀ ਸੀ ਜਦੋਂ ਉਹ ਗੰਦ ਬੋਲ ਰਿਹਾ ਸੀ। ਲੋਕ ਤਾਲੀਆਂ ਵਜਾ ਰਹੇ ਸੀ।
ਜਿੰਨਾ ਚਿਰ ਅਸੀਂ ਗੰਦ ਨੂੰ ਐਂਟਰਟੇਨਮੈਂਟ ਕਹਾਂਗੇ, ਇਹ ਵਿਕਦਾ ਰਹੇਗਾ। ਅਸੀਂ ਆਪਣੇ ਘਰਾਂ 'ਚ ਇਹ ਲੱਚਰਤਾ ਵਾੜ ਲਈ ਹੈ। ਜੇ ਅੱਜ ਅਸੀਂ ਨਾ ਬੋਲੇ, ਜੇ ਅੱਜ ਅਸੀਂ ਇਹਨਾਂ ਦਾ ਬਾਈਕਾਟ ਨਾ ਕੀਤਾ, ਤਾਂ ਕੱਲ੍ਹ ਨੂੰ ਤੁਹਾਡੀ ਆਉਣ ਵਾਲੀਆਂ ਨਸਲਾਂ ਤੁਹਾਨੂੰ ਪੁੱਛਣਗੀਆਂ ਕਿ ਜਦੋਂ ਸਾਡਾ ਸੱਭਿਆਚਾਰ ਨੰਗਾ ਕੀਤਾ ਜਾ ਰਿਹਾ ਸੀ, ਉਦੋਂ ਤੁਸੀਂ ਕੀ ਕਹਿ ਰਹੇ ਸੀ? ਆਖਿਰ ਵਿੱਚ ਮੈਂ ਤੁਹਾਨੂੰ ਬਸ ਇਹੀ ਪੁੱਛਣਾ ਚਾਹੁੰਦਾ ਹਾਂ ਕਿ ਗੈਰਤਮੰਦ ਹੋਣ ਦਾ ਮਤਲਬ ਸਿਰਫ ਮੁੱਛਾਂ ਨੂੰ ਵੱਟ ਦੇਣਾ ਨਹੀਂ, ਗਲਤ ਨੂੰ ਗਲਤ ਕਹਿਣ ਦਾ ਜਿਗਰਾ ਰੱਖਣਾ ਹੁੰਦਾ ਹੈ। ਹਨੀ ਸਿੰਘ ਦੀ ਮਾਫੀ ਉਸ ਦੇ ਗੁਨਾਹ ਨੂੰ ਛੋਟਾ ਨਹੀਂ ਕਰਦੀ। ਫੈਸਲਾ ਹੁਣ ਤੁਹਾਡੇ ਹੱਥ ਹੈ। ਤੁਸੀਂ ਇਸ ਗੰਦ ਦੇ ਗਾਹਕ ਬਣਨਾ ਹੈ ਜਾਂ ਆਪਣੇ ਵਿਰਸੇ ਦੇ ਰਾਖੇ। ਜੇ ਗੱਲ ਕੌੜੀ ਲੱਗੀ ਪਰ ਸੱਚੀ ਲੱਗੀ ਹੋਵੇ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ ਤਾਂ ਕਿ ਹਰ ਸੁੱਤੀ ਹੋਈ ਜ਼ਮੀਰ ਤੱਕ ਇਹ ਆਵਾਜ਼ ਪਹੁੰਚੇ। ਤੇ ਤੁਸੀਂ ਆਪਣੇ ਚੈਨਲ ਰੌਲਾ ਜੰਕਸ਼ਨ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇੱਥੇ ਰੌਲਾ ਪੈਂਦਾ ਰਹੂਗਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ, ਜਿਉਂਦੇ ਵਸਦੇ ਰਹੋ। ਸਤਿ ਸ੍ਰੀ ਅਕਾਲ ਜੀ।